ਤਿੰਨ।
ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਮੇਰਾ ਨਾਮ ਗੌਰਵ ਸ਼ਰਮਾ ਹੈ ਤੇ ਇਹ ਦੁਕਾਨ ਸਾਡਾ ਭਰਾ ਨਿਖਲ ਲੋਟੀਆ ਚਲਾ ਰਹੇ ਸੀਗੇ। ਬਹੁਤ ਵਧੀਆ ਢੰਗ ਨਾਲ ਚਲਾ ਰਹੇ ਤੇ ਬਹੁਤ ਮਿਹਨਤ ਨਾਲ ਚਲਾ ਰਹੇ ਤੇ, ਪਰ ਦੁਖਦਾਈ ਘਟਨਾ ਹੋਈ ਪਿਛਲੇ ਹਫਤੇ, ਉਹਨਾਂ ਦਾ ਐਕਸੀਡੈਂਟ ਵਿੱਚ ਡੈਥ ਹੋ ਗਈ ਹੈ। ਤੇ ਜੋ ਸੇਵਾ ਉਹ ਲੋਕਾਂ ਦੀ ਕਰਦੇ ਸੀਗੇ, ਜੋ ਉਹਨਾਂ ਨੇ ਸੁਪਨੇ ਸੋਚੇ ਸੀਗੇ, ਜੋ ਉਹਨਾਂ ਨੇ ਲੋਕਾਂ ਦੀ ਸੇਵਾ ਕਰਨੀ ਸੀਗੀ, ਉਹ ਅੱਗੇ ਤੋਂ ਜ਼ਿੰਮੇਵਾਰੀ ਸਾਡੀ ਹੈ। ਉਹਨਾਂ ਦਾ ਨਾਮ ਨੂੰ ਅਸੀਂ ਉੱਪਰ ਲੈ ਕੇ ਜਾਵਾਂਗੇ, ਉਹਨਾਂ ਦੇ ਨਾਮ ਨੂੰ ਖਰਾਬ ਨਹੀਂ ਕਰਾਂਗੇ। ਜੋ ਉਹਨਾਂ ਦੀ ਸੋਚ ਸੀ ਲੋਕਾਂ ਦੇ ਪ੍ਰਤੀ ਸੇਵਾ ਦੀ, ਪਿਆਰ ਦੀ, ਅਸੀਂ ਉਹੀ ਨਿਭਾਵਾਂਗੇ। ਤੇ ਤੁਸੀਂ ਸਾਰਿਆਂ ਨੇ ਜਿੱਦਾਂ ਤੁਸੀਂ ਨਿਖਲ ਨੂੰ ਪਿਆਰ ਦਿੱਤਾ, ਸਾਡੇ ਭਰਾ ਨੂੰ, ਤੁਸੀਂ ਮੈਨੂੰ ਵੀ ਉਸ ਤਰ੍ਹਾਂ ਦਾ ਹੀ ਪਿਆਰ ਦੇਣਾ ਹੈ। ਤੁਹਾਨੂੰ ਕਦੇ ਵੀ ਅਸੀਂ ਮਕੇ ਕਦੇ ਵੀ ਕੰਪਲੇਂਟ ਦਾ ਮੌਕਾ ਨਹੀਂ ਦੇਵਾਂਗੇ। ਆਪਣੇ ਵੱਲ ਤੋਂ 100% ਵਧੀਆ ਕੰਮ ਕਰੂੰਗੇ। ਜੋ ਸਾਡੇ ਭਰਾ ਦੀ ਸੋਚ ਸੀਗੀ ਕਿ ਵਧੀਆ ਸਮਾਨ ਕਸਟਮਰਾਂ ਨੂੰ ਦੇਣਾ ਹੈ, ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ, ਹਰੇਕ ਨੂੰ ਵਧੀਆ ਰੇਟ ਦੇ ਵਿੱਚ ਵਧੀਆ ਮਾਲ ਦੇਣਾ ਹੈ, ਉਹੀ ਸੇਵਾ ਅਸੀਂ ਕਰਾਂਗੇ। ਸਾਡੇ ਤੇ ਕਿਰਪਾ ਕਰਨੀ ਜੀ, ਇਸ ਪਰਿਵਾਰ ਤੇ ਕਿਰਪਾ ਕਰਨੀ ਜੀ। ਅਸੀਂ ਉਸ ਮੁੰਡੇ ਦਾ ਨਾਂ ਨੂੰ ਉੱਪਰ ਲੈ ਕੇ ਜਾਈਏ, ਹੋਰ ਜੋ ਉਹਦੇ ਸੁਪਨੇ ਤੇ ਉਹ ਪੂਰੇ ਕਰੀਏ। ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।